ਲੈ ਕਰਦੇ ਨੇ, ਗਰਮੀ ਪੁੱਤ ਬਹੁਤ ਜ਼ਿਆਦੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਗਰਮੀ ਆਈ ਤੇ ਅੱਤ ਹੋਈ ਆ ਤੇ।
ਦਵਿੰਦਰ ਪੜ੍ਹਦੀ ਆ?
ਹਾਂ, ਦਵਿੰਦਰ ਪੜ੍ਹਦੀ ਆ।
ਕਿੰਨਵੇਂ ਨੰਬਰ ਤੇ ਆਈ?
ਕਿੰਨੇ ਨੰਬਰ ਤੇ ਆਈ ਆ?
ਪਹਿਲੇ ਤੇ।
ਪਹਿਲੇ ਤੇ?
ਚੱਲ ਵਧੀਆ।
ਹਾਂ, ਤੇ ਬਹੁਤ ਵਧੀਆ ਹੋ ਗਿਆ ਵਾ।
ਹਾਂ, ਹੱਥ ਮਾਰ ਲੈ।
ਚਲੋ ਪੜ੍ਹ ਲਿਖ ਲਊ, ਧੀ ਆ, ਬਗਾਨਾ ਧਨ ਵਾ।
ਆਹੋ।
ਕਿਤੇ ਚੰਗਾ ਘਰ ਮਿਲ ਜੂਗਾ। ਮੈਂ ਤੇ ਆਪ ਠੀਕ ਨਹੀਂ ਹੋ ਰਹਿੰਦੀ।
ਕੋਈ ਗੱਲ ਨੀ।
ਦਵਾਈ ਲੈਣ ਜਾਣਾ ਸੀ ਸ੍ਰੀ ਹਰਗੋਬਿੰਦਪੁਰ ਤੇ ਜਾਇਆ ਹੀ ਨਹੀਂ ਗਿਆ ਸਗੋਂ, ਧੁੱਪ ਬੜੀ ਚੜ੍ਹ ਆਈ ਆ।
ਕੋਈ ਨੀ, ਘੱਲ ਦਾਂਗੇ।
ਸਰੀਰ ਔਂਤਰਾ ਰਹਿੰਦਾ ਰਹਿਣ ਡਿਆ ਹੁਣ।
ਕੋਈ ਗੱਲ ਨੀ, ਲਿਆ ਦਾਂਗੇ।
ਹਾਂ, ਮੈਂ ਮੁੰਡੇ ਨੂੰ ਆਖਿਆ ਮੇਰੇ ਨਾਲ ਚੱਲ, ਉਹ ਵੀ ਟੁੱਟ ਪੈਣਾ, ਆਂਦਾ ਨਹੀਂ ਮੈਂ ਨਹੀਂ ਜਾਣਾ। ਹਾਂ, ਕੀ ਕਰਾਂ ਮੈਂ।
ਬੀਜੀ, ਕਿਹਦਾ ਫੋਨ ਸੀ?
ਇਹ ਮੇਰੇ ਬਾਹਰ ਵਾ ਕੈਨੇਡਾ ਆਏ ਭਤੀਏ ਦਾ।
ਅੱਛਾ ਅੱਛਾ, ਉਹਨਾਂ ਦਾ ਫੋਨ ਸੀ।
ਹਾਂ, ਰਾਜੀ ਬਾਜੀ ਪੁੱਛਣ ਡਿਆ ਸੀ ਤੁਹਾਡੀ, ਸਾਰਿਆਂ ਦੀ ਰਾਜੀ ਬਾਜੀ ਪੁੱਛੀ ਆ।
ਅੱਛਾ। ਬੜੇ ਚਿਰ ਬਾਅਦ ਫੋਨ ਲਾਇਆ ਐਤਕੀ।
ਆ ਬੜੇ ਚਿਰੀ ਬਾਅਦ ਲਾਇਆ ਫੋਨ। ਦਵਿੰਦਰ ਦਾ ਪੁੱਛਦੇ ਹੀ ਉਹ ਵੀ ਕਿੱਡੀ ਕੁ ਹੋਈ ਆ। ਮੈਂ ਹੁਣ ਤਾਂ ਸੁੱਖ ਨਾਲ ਜਵਾਨ ਹੋ ਗਈ ਆ। ਮੈਂ ਦਸਵੀਂ ਚੋਂ ਨੰਬਰ ਬੜੇ ਲਿਆਈ ਆ, ਪਹਿਲੇ ਨੰਬਰ ਤੇ ਆਈ ਆ।
ਆਹ, ਪੜ੍ਹਦੀ ਸੋਹਣਾ ਵਾ ਨਾ?
ਪੜ੍ਹਦੀ ਸੋਹਣਾ ਵਾ।
ਪੜ੍ਹਨ ਦਾ ਇਹਨੂੰ ਸ਼ੁਰੂ ਤੋਂ ਹੀ ਬੜਾ ਪੜ੍ਹਾਈ ਦੇ ਨਾਲ ਮੋਹ ਪਿਆਰ ਆ।
ਹਾਂ ਹਾਂ, ਇਹਦੇ ਬਾਰੇ ਪੁੱਛਦੇ ਸੀ ਉਹ।
ਅੱਛਾ।
ਹਾਂ, ਪੂਰੀ ਗੱਲ ਉਹ ਆਂਦੇ ਇਹਨੂੰ ਪੜ੍ਹਾ ਲਓ, ਗਾੜੀ ਪੜ੍ਹਨੇ ਪਾ ਦਿਓ ਤੇ ਆਈਲੈਟਸ ਕਰਾ ਦਿਓ ਤੇ ਅਸੀਂ ਲੈ ਜਾਣੀ ਨਾਲ ਹੀ।
ਪਰ ਪੈਸੇ ਮੰਮੀ?
ਪੈਸੇ ਆਂਦੇ ਲਾ ਲਾਂਗੇ।
ਸੱਚੀ?
ਹਾਂ।
ਲੈ ਹਾਂ, ਜੇ ਇੰਨਾ ਕੁ ਕਰ ਦੇਣ ਤੇ ਹੋਰ ਕੀ ਚਾਹੀਦਾ।
ਫੇਰ ਤਾਂ ਸਾਡੀਆਂ ਭੂੰ ਬਾਰਾਂ ਹੋ ਜਾਣਾ।
ਚਲੋ ਚੰਗਾ ਹੀ ਆ।
ਹਾਂ।
ਦਵਿੰਦਰ ਦੇ ਪੜ੍ਹਨ ਨਾਲ, ਉਹਦੇ ਬਾਹਰ ਜਾਣ ਨਾਲ ਖਰੇ ਸਾਡੇ ਵੀ ਦਿਨ ਮੋੜ ਆਉਣ।
ਨਹੀਂ, ਨਾਲੇ ਜਹਾਜ਼ ਦਾ ਹੂਟਾ ਲੈ ਲਾਂਗੇ।
ਹਾਂ ਚਲੋ ਬੀਜੀ, ਸਾਡਾ ਕੋਈ ਗੱਲ ਨਹੀਂ।
ਹਾਂ।
ਬੱਚਿਆਂ ਦੀ ਜ਼ਿੰਦਗੀ ਸਵਰ ਜੇ, ਜਿੰਨੀ ਗਰੀਬੀ ਅਸੀਂ ਕੱਟੀ ਆ ਨਾ, ਗਾੜੀ ਬੱਚੇ ਨਾ ਕੱਟਣ, ਇੰਨਾ ਹੀ ਬੜਾ ਵਾ।
ਇਹ ਗ- ਤੁਸੀਂ ਨਾ ਸੋਚੋ ਨਾ, ਗਰੀਬੀ ਹੁੰਦੀ ਢਲਦਾ ਪਰਛਾਵਾਂ, ਕਦੀ ਪਹਿਲੀ ਉਮਰ ਚ ਆ ਜਾਂਦੀ, ਕਦੀ ਅਗਲੀ ਉਮਰ ਚ ਆ ਜਾਂਦੀ ਆ।
ਗੱਲ ਤੇ ਤੁਹਾਡੀ ਠੀਕ ਆ ਬੀਜੀ, ਪਰ ਉਹਦੇ ਐਡਮਿਸ਼ਨ ਵਾਸਤੇ ਇੰਨੇ ਪੈਸੇ ਕਿੱਥੋਂ ਲਵਾਂਗੇ ਅਸੀਂ?
ਹਾਂ।
ਪਲੱਸ ਵਨ 'ਚ ਜੇ ਅਸੀਂ ਉਹਨੂੰ ਦਾਖਲ ਕਰਾਉਣਾ ਵਾ ਤੇ ਪੈਸੇ ਵੀ ਤੇ ਚਾਹੀਦੇ ਆ।
ਜਦੋਂ ਰੱਬ ਦਿੰਦਾ ਵਾ ਨਾ, ਸਾਰੇ ਹੀ ਵਸੀਲੇ ਹੋ ਜਾਂਦੇ ਆ, ਛੱਪਰ ਪਾੜ ਕੇ ਵੀ ਰੱਬ ਦੇ ਦਿੰਦਾ। ਉਹਦੀ ਕਿਸਮਤ ਨਾਲ ਕੋਈ ਰਲਿਆ ਨੀਗਾ।
ਗੱਲ ਤੇ ਤੁਹਾਡੀ ਚਲੋ ਠੀਕ ਆ, ਪਰ ਗੱਲ ਤੇ ਅੱਜ ਦੀ ਆ ਵੀ ਅੱਜ ਉਹਨੂੰ ਦਾਖਲ ਕਰਾਉਣ ਵਾਸਤੇ ਪੈਸੇ ਵੀ ਚਾਹੀਦੇ ਆ।
ਚਲੋ ਕਿਸੇ ਭੈਣ ਭਰਾ ਨੂੰ ਪੁੱਛ ਲਿਓ, ਲਾਥੀ ਜਾਂਦੇ ਹੁੰਦੇ ਚੜੇ ਜਿਹੜੇ ਦਿਲ ਲਾਥੀ ਜਾਂਦੇ ਹੁੰਦੇ ਆ।
ਚਲੋ ਇਹਦੇ ਪਾਪਾ ਆਉਣਗੇ ਤੇ ਸਲਾਹ ਕਰੂੰਗੀ।
ਹਾਂ,
ਮੈਂ ਕੱਪੜੇ ਪ੍ਰੈਸ ਕਰਨ ਡਈ ਸੀ, ਮੈਂ ਪਤਾ ਨਹੀਂ ਕਿਹਦਾ ਫੋਨ ਆਉਣ ਡਿਆ, ਪੁੱਛਾਂ।
ਲੈ ਮੇਰੀ ਧੀ ਆਉਣ ਡਈ ਆ। ਹੈਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਰਾਜੀ ਸਾਹਿਬ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਤੂੰ ਫੋਨ ਫਾਨ ਨਹੀਂ ਕੀਤਾ ਅਚਾਨਕ ਹੀ?
ਏਦਾਂ ਵੀ ਜੀ ਬੈਠਿਆਂ ਬੈਠਿਆਂ ਅਚਾਨਕ ਹੀ ਸਲਾਹ ਬਣ ਗਈ ਤੇ ਮੈਂ ਕਿਹਾ ਨਾਲੇ ਗੇੜਾ ਮਾਰ ਆਉਂਦੀ ਆ, ਬੜੇ ਦਿਨਾਂ ਦਾ ਬੱਚਿਆਂ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ।
ਹਾਂ, ਚਲੋ ਵਧੀਆ ਹੋਇਆ। ਪਤਾ ਨੀ ਪ੍ਰੀਤ, ਪਾਣੀ ਲੈ ਲੈ, ਨਨਾਣ ਆਈ ਬਾਹਰ।
ਹੋਰ ਵੀ ਜੀ ਠੀਕ ਠਾਕ?
ਹਾਂ, ਠੀਕ ਆ ਪੁੱਤ।
ਲੈ ਅੱਜ ਕਿੱਥੇ ਦਿਨ ਚੜ ਗਿਆ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਸਭ?
ਠੀਕ ਠਾਕ। ਤੇ ਅੱਜ ਦੱਸਿਆ ਵੀ ਨਹੀਂ।
ਏਦਾਂ ਹੀ ਨਾ ਅਚਾਨਕ ਹੀ ਸਲਾਹ ਬਣ ਗਈ, ਮੈਂ ਨਾਲੇ ਹੋ ਆਉਂਦੀ ਆ, ਬੱਚਿਆਂ ਨੂੰ ਬੜਾ ਜੀ ਕਰਨ ਡਿਆ ਸੀ ਮਿਲਣ ਨੂੰ।
ਚੱਲ ਵਧੀਆ ਕੀਤਾ ਕਿ ਦਵਿੰਦਰ ਵੀ ਕਿੰਨੇ ਦਿਨਾਂ ਦੀ ਯਾਦ ਕਰਨ ਡਈ ਸੀ।
ਦਵਿੰਦਰ ਨੂੰ ਅਰਸ਼ ਠੀਕ ਠਾਕ ਆ।
ਸੁਣਾ ਅਰਸ਼ ਦਾ ਆਇਆ ਫੋਨ?
ਅਰਸ਼ ਨੇ ਨਾ, ਹਾਂਜੀ ਆਇਆ, ਨਾਲੇ ਨਾ ਅਰਸ਼ ਨੇ ਪੈਸੇ ਭੇਜੇ ਸੀ, ਕਹਿੰਦਾ ਸੀ ਦਵਿੰਦਰ ਨੂੰ ਨਾ ਸੂਟ ਬਣਾ ਕੇ ਦੇ ਕੇ ਆਓ ਮੰਮਾ ਦੋ, ਤੇ ਆ ਲਓ।
ਅੱਛਾ, ਲੈ ਦੱਸ, ਮੈਨੂੰ ਵੀ ਕਹਿੰਦਾ ਸੀ ਵੀ ਇਹਨੇ ਪੈਸੇ ਲੈਣੇ ਕਿ ਰੱਖੜੀ ਤੇ ਸੂਟ ਘਲਾਵਾਂ। ਮੈਂ ਕਿਹਾ ਵੀ ਨਹੀਂ ਕੁਛ ਵੀ ਨਹੀਂ, ਤੇ ਇੰਨੀ ਖੇਚਲ ਕਾਹਨੂੰ ਕਰਨੀ, ਚੱਲ ਤੂੰ ਇੱਕ ਬਣਾ ਦੇਣਾ ਸੀ, ਜ਼ਰੂਰੀ ਸੀ ਦੋ ਹੀ ਬਣਾ ਕੇ ਦੇਣੇ।
ਹਾਂਜੀ, ਨਹੀਂ ਕੋਈ ਫੇਰ ਕੀ ਆ ਭਾਬੀ ਜੀ, ਮੇਰੀ ਕਿਹੜੀ ਕੋਈ ਧੀ ਆ, ਮੈਂ ਇਹਨਾਂ ਦੇ ਹੀ ਚਾਰ ਰੀਝਾਂ ਪੂਰੇ ਕਰਨੀਆਂ ਸੀ ਮਾਂ ਪੁੱਤਾਂ ਨੇ।
ਇਹ ਤੇ ਹੈ ਤੇ ਚਲੋ ਕੋਈ ਨਹੀਂ, ਮੈਂ ਪਾਣੀ ਲਿਆਉਣੀ ਆ।
ਚਲੋ।
ਆ
ਦਵਿੰਦਰ ਕਿੱਥੇ ਗਏ ਭਾਬੀ ਜੀ? ਦੀਦੀ ਨਹੀਂ ਕਿਤੇ?
ਦਵਿੰਦਰ ਹੁਣ ਰਿਜ਼ਲਟ ਆ ਗਿਆ ਦਸਵੀਂ ਦਾ, ਅੱਜ ਕੱਲ ਫ੍ਰੀ ਆ, ਅੰਦਰ ਸੁੱਤੀ ਨਹਾ ਧੋ ਕੇ ਅੰਦਰ, ਉਹਨੇ ਹੁਣ ਇੱਥੇ ਆਉਣ ਨਾ, ਮੈਂ ਠਾਲਦੀ ਆ।
ਅੱਛਾ, ਆ ਗਿਆ ਵਾ। ਠੀਕ, ਕੋਈ ਨੀ। ਹੋਰ ਬੀਜੀ ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ, ਸਿੱਧਾ ਠੀਕ ਆ, ਵਧੀਆ।
ਪੋਤੀ ਕਰਦੀ ਵਾਵਾ ਤੁਹਾਡਾ?
ਘਰ ਦੀ ਬੜਾ
ਚਲੋ ਵਧੀਆ।
ਕਰਨਾ ਵਾ ਮੈਂ
ਹਾਂਜੀ ਬੀਜੀ, ਬੜੀ ਵਧੀਆ ਕਮਾਈ ਕਰਦਾ ਵਾ ਸੁੱਖ।
ਕਿਰਪਾ ਮਹਾਰਾਜ ਦੀ ਫਿਰ ਤੇ।
ਹਾਂਜੀ, ਪੀਆਰ ਹੋ ਗਿਆ ਵਾ। ਕੋਈ ਨਹੀਂ ਮਾਰੂ ਆਂਦਾ ਕਿਤੇ ਗੇੜਾ ਥੋੜੇ ਚਿਰ ਤੱਕ।
ਵਧੀਆ ਵਧੀਆ। ਚਲੋ ਹੋ ਗਿਆ, ਪੱਕਾ ਹੋ ਗਿਆ ਵਾ।
ਹਾਂਜੀ ਹਾਂਜੀ, ਹੋ ਗਿਆ ਹੋ ਗਿਆ।
ਚਲੋ ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦੀ ਕੜੀ।
ਵੇਖਾਂ ਕੁੜੀ ਵੱਲ ਕਿੱਦਾਂ ਸੁੱਤੀ ਆ। ਦਵਿੰਦਰ, ਨਹੀਂ ਦਵਿੰਦਰ
ਹਾਂਜੀ ਮੰਮੀ।
ਉੱਠ, ਭੂਆ ਆਈ ਆ।
ਭੂਆ ਆਈ ਸੱਚੀ?
ਆਹੋ।
ਆ ਮੰਮੀ, ਮੈਨੂੰ ਪਤਾ ਵਾ ਤੁਸੀਂ ਹਰ ਵਾਰੀ ਝੂਠ ਮਾਰ ਦਿੰਦੇ ਹੋ, ਭੂਆ ਆਈ ਆ। ਆਈ ਆਉਂਦਾ ਨਾ ਉਹ ਪਹਿਲਾਂ ਮੈਨੂੰ ਹੀ ਫੋਨ ਕਰਦੇ ਆ।
ਉਹ ਬਾਬਾ ਆਈ ਆ,
ਤੇ ਕਿਹਦੇ ਨਾਲ ਆਈ ਆ?
ਆਪੇ ਆਈ ਆ।
ਲੈ ਮੰਮੀ, ਝੂਠ ਬੋਲਦੇ ਤੁਸੀਂ। ਗੌਰਵ ਵੀਰ ਜੀ ਲੈਣ ਜਾਂਦਾ ਉਹਨੂੰ ਜਦੋਂ ਵੀ ਜਾਂਦਾ ਵਾ, ਜਦੋਂ ਆਉਂਦੇ ਆ ਤੇ।
ਉਹ ਤੇ ਮੈਨੂੰ ਵੀ ਪਤਾ ਵਾ, ਪਰ ਐਤਕਾ ਆਪੇ ਆਈ ਆ, ਨਿਆਣਿਆਂ ਵਾਂਗੂ ਨਹੀਂ ਕਰੀਦਾ ਹੋਈਦਾ।
ਸੱਚੀ ਸੱਚੀ ਆਈ ਭੂਆ?
ਆਹੋ।
ਆਈ ਭੂਆ ਆਈ ਮੇਰੀ।
ਉਹ ਹੋ ਗਿਆ।
ਸਤਿ ਸ਼੍ਰੀ ਅਕਾਲ। ਹੋਰ ਭੂਆ ਕੀ ਹਾਲ ਚਾਲ, ਠੀਕ ਠਾਕ ਆ?
ਚੱਲ ਧੀਏ, ਠੀਕ ਠਾਕ ਵਧੀਆ।
ਵੀਰ ਜੀ ਦਾ ਫੋਨ ਆਉਂਦਾ?
ਹਾਂਜੀ ਆਉਂਦਾ ਵਾ, ਬਹਿ ਜਾ।
ਮੰਨਣ ਨਹੀਂ ਡਈ, ਕਹਿੰਦੀ ਝੂਠ ਬੋਲਨੀ ਆ।
ਮੈਂ ਮੈਂ ਮੈਨੂੰ ਪਤਾ ਜਦੋਂ ਭੂਆ ਜੀ ਆਉਂਦੇ ਹੁੰਦੇ ਤੁਸੀਂ ਫੋਨ ਲਾਉਂਦੇ ਹੁੰਦੇ ਯਾਰ, ਕਿ ਤੁਸੀਂ ਮੈਨੂੰ ਫੋਨ ਕਿਉਂ ਨਹੀਂ ਲਾਇਆ?
ਮੈਂ ਅਚਾਨਕ ਹੀ ਆ ਗਈ ਪੁੱਤ, ਫੋਨ ਕੀ ਲਾਉਣਾ ਸੀ?
ਅੱਛਾ ਠੀਕ ਆ।
ਤੂੰ ਸੁੱਤੀ ਨਾ ਰਿਆ ਕਰ, ਨਾਲੇ ਆ ਦੋ ਗੁੱਤਾਂ ਨਾ ਕਰਿਆ ਕਰ, ਹੁਣ ਇੱਕ ਗੁੱਤ ਕਰਿਆ ਕਰ, ਵੱਡੀ ਹੋ ਗਈ ਆ।
ਲੈ ਭੂਆ ਜੀ, ਸਾਰੀ ਕਲਾਸ ਚ ਕੁੜੀਆਂ ਅਹ, ਦੋ ਗੁੱਤਾਂ ਹੀ ਕਰਦੀਆਂ ਵਾ, ਤੇ ਕੋਈ ਨਹੀਂ, ਕੀ ਹੋ ਗਿਆ, ਹਾਲੇ ਤੇ ਮੈਂ ਨਿੱਕੀ ਜਿਹੀ ਤੇ ਹੈਗੀ ਆ, ਏਡੀ ਵੱਡੀ ਥੋੜੀ ਹੋ ਗਈ ਆ।
ਬਸ ਏਦਾਂ ਕਰ ਕਰੂਗੀ ਉਹ।
ਨਾਲੇ ਤੇਰੇ ਨਾਲੇ ਤੇਰੇ ਵੱਲ ਵਧਾਈ ਨਾਲੇ ਤੇਰੇ ਵੱਲ ਵਧਾਈ ਬਣੀ ਆ, ਤੂੰ ਆਂਦੇ ਪਹਿਲੇ ਨੰਬਰ ਤੇ ਆਈ ਦਸਵੀਂ ਚੋਂ।
ਲੈ ਹੋਰ ਭੂਆ ਜੀ, ਪਤਾ ਤੁਹਾਡੀ ਲਾਡਲੀ ਧੀ ਕਿੰਨੀ ਪੜ੍ਹਾਈ ਕਰਦੀ ਆ, ਰਾਤ ਦਿਨ ਮਿਹਨਤ ਕਰਦੀ ਆ।
ਪੜ੍ਹ ਪੜ੍ਹ ਮੇਰਾ ਪੁੱਤ ਤਗੜਾ ਹੋ ਕੇ ਪਿਓ ਦਾ ਨਾਂ ਰੋਸ਼ਨ ਕਰਨਾ ਵਾ।
ਹੋਰ ਕਰਨਾ ਵਾ ਕਿ ਆਪਣੇ ਪਾਪਾ ਦਾ, ਪਾਪਾ ਪਤਾ ਸਾਡਾ ਕਿੰਨਾ ਕੰਮ ਕਰਦੇ ਵਿਚਾਰੇ, ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਆ।
ਬਥੇਰਾ ਕਰਦੇ ਆ।
ਹੋਰ
ਚੱਲ ਠੀਕ ਵਾ, ਭੂਆ ਤੇਰੇ ਲਈ ਸੂਟ ਲੈ ਕੇ ਆਈ ਆ ਦੋ, ਤੇ ਹੁਣ ਵਧੀਆ ਜੀ ਚਾਹ ਬਣਾ ਉਹਦੇ ਵਾਸਤੇ।
ਸੱਚੀ ਨਹੀਂ ਭੂਆ ਜੀ ਸੂਟ?
ਸੂਟ ਰੱਖ ਲਾ ਤੇ ਸੋਹਣੀ ਚਾਹ ਬਣਾ ਲਿਆ ਮੇਰੀ ਧੀ।
ਹਾਏ ਮੰਮੀ, ਕਿੰਨੇ ਸੋਹਣੇ ਸੂਟ ਭੂਆ ਜੀ ਲਿਆਏ ਆ ਹਨਾ। ਮੰਮੀ ਮੈਨੂੰ ਸੋ ਮੰਮੀ ਚਾਹ ਤੇ ਮੈਂ ਸਵਾਦ ਬਣਾ ਦੂੰਗੀ, ਪਰ ਮੈਨੂੰ ਸੂਟ ਸਵਾ ਕੇ ਦੇ ਦਿਓ।
ਆ ਚਾਹ ਵੀ ਓਨੀ ਸਵਾਦ ਬਣਾਈ।
ਮੰਮੀ ਨੇ ਪਤਾ ਕੀ ਕਹਿਣਾ ਵਾ, ਕੋਈ ਨਹੀਂ ਕਿਸੇ ਨੂੰ ਲੱਗ ਜਾਣਗੇ, ਤੇ ਦੱਸ ਮੇਰੇ ਲਈ ਲਿਆਂਦੇ ਹਨਾ।
ਕੋਈ ਨਹੀਂ, ਤੂੰ ਆਪ ਜਾ ਕੇ ਸੀਨੇ ਦੇ ਆਈ, ਸਵਾਈ ਤੇ ਮੈਂ ਦੇ ਕੇ ਜਾਊਂਗੀ।
ਠੀਕ ਆ ਭੂਆ ਜੀ, ਮੈਂ ਚਾਹ ਬਣਾਵਾਂ ਭੂਆ ਜੀ ਲਈ?
ਉਹ ਸੀ ਲਈ ਬਾਬਾ, ਸੀ ਲਈ। ਚਾਹ ਬਣਾ।
ਆ ਲਓ ਭੂਆ ਜੀ।
ਦੀਦੀ ਅੰਦਰ ਆ ਜਾਓ ਪੱਖੇ ਥੱਲੇ। ਬੀਜੀ ਪੱਖੇ ਥੱਲੇ ਘੱਟ ਬਹਿੰਦੇ ਆ, ਪੱਖਾ ਹੌਲੀ ਚੱਲਦਾ, ਇਹ ਇੱਥੇ ਬਹਿੰਦੇ ਆ।
ਚੰਗਾ ਬੀਜੀ, ਅੰਦਰ ਬਹਿ ਜਾਓ। ਤੁਸੀਂ ਨਵੇਂ ਕੱਪੜੇ ਪਾਏ, ਚੱਲੇ ਕਿਤੇ?
ਨਹੀਂ ਨਹੀਂ, ਪਿੰਡ 'ਚ ਨਾ ਅਖੰਡ ਪਾਠ ਸਾਹਿਬ ਦਾ ਭੋਗ ਹੀ ਸੱਦਾ ਆਇਆ ਸੀ। ਹੁਣ ਬੀਜੀ ਕੋ ਤੁਹਾਨੂੰ ਪਤਾ ਜਾਇਆ ਨਹੀਂ ਜਾਂਦਾ, ਨਾ ਇੰਨਾ ਟਾਈਮ ਬੈਠਾ ਜਾਂਦਾ, ਫਿਰ ਮੈਨੂੰ ਹੀ ਜਾਣਾ ਪੈਂਦਾ, ਮੈਂ ਹੀ ਚੱਲ ਜਾਂਦੀ। ਅਜੇ ਆਈ ਹਾਂ ਹੁਣੇ ਹੀ।
ਚਲੋ ਚਲੋ, ਜਿਹੜਾ ਭੈਣ ਭਰਾ ਸੱਦੇ ਜਾਣਾ ਹੀ ਪੈਂਦਾ।
ਉਹੀ ਨਾ।
ਹੋਰ ਭਾਬੀ ਜੀ, ਗੌਰਵ ਵਧੀਆ ਪੜ੍ਹਦਾ?
ਨਹੀਂ ਦੀਦੀ, ਇੰਨਾ ਵਧੀਆ ਨਹੀਂ ਪੜ੍ਹਦਾ, ਮਾੜਾ ਵੀ ਨਹੀਂ ਕਹਿ ਸਕਦੇ, ਪਰ ਜਿੰਨਾ ਦਵਿੰਦਰ ਪੜ੍ਹਦੀ ਸੀ ਨਾ ਓਨਾ ਨਹੀਂ ਪੜ੍ਹਦਾ। ਇਹਦੇ ਪਾਪਾ ਸਗੋਂ ਮੇਰੇ ਨਾਲ ਨਾਰਾਜ਼ ਹੁੰਦੇ ਆ ਵੀ ਮੈਂ ਇੰਨਾ ਔਖਾ ਹੋ ਕੇ ਕਮਾਈ ਕਰ ਕਰਕੇ ਇਹਨਾਂ ਦੀ ਪੜ੍ਹਾਈ ਤੇ ਖਰਚਾ ਲਾਉਣ ਡਿਆ ਵਾਂ ਤੇ ਤੂੰ ਮੁੰਡੇ ਵੱਲ ਧਿਆਨ ਨਹੀਂ ਦਿੰਦੀ। ਬਥੇਰਾ ਕਹਿੰਦੀ ਆ, ਲਾਡਾਂ ਲਾਡਾਂ 'ਚ ਥੋੜਾ ਵਿਗੜ ਗਿਆ ਵਾ। ਬਥੇਰਾ ਜ਼ੋਰ ਲਾਈਦਾ, ਤੁਸੀਂ ਸਗੋਂ ਆਪ ਸਮਝਾ ਕੇ ਜਾਇਓ।
ਗੱਲ ਗੱਲ ਤੇ ਭਾਬੀ ਜੀ ਵੀਰ ਦੀ ਵੀ ਠੀਕ ਆ, ਬੇਟੀ ਨੇ ਤੇ ਪੜ੍ਹਾਵਾਂਗੇ ਤੇ ਵਿਆਹ ਕਰਾਂਗੇ ਤੇ ਆਪਣੇ ਘਰ ਚਲ ਜਾਣਾ ਵਾ। ਬੇਟਾ ਪੜੂਗਾ ਤੇ ਕਿਸੇ ਕੰਮ ਕਾਰ ਤੇ ਲੱਗੂਗਾ ਤੇ ਪਿਓ ਨੂੰ ਵੀ ਸੁੱਖ ਹੋਊਗਾ।
ਲੈ ਹਾਂ ਗੱਲ ਕੀਤੀ, ਮੈਨੂੰ ਸਗੋਂ ਚੇਤਾ ਹੀ ਆ ਗਿਆ। ਆ ਤੁਹਾਡੇ ਗਾੜੀ ਗਾੜੀ ਅਜੇ ਮੰਮੀ ਦੇ ਨਾ ਭਤੀਏ ਦਾ ਫੋਨ ਆਉਣ ਡਿਆ ਸੀ, ਮਾਮੇ ਦੇ ਮੁੰਡੇ ਦਾ।
ਅੱਛਾ, ਹਾਂਜੀ ਹਾਂਜੀ, ਬਾਹਰ ਕੈਨੇਡਾ ਵਾਲੇ?
ਤੇ ਮੰਮੀ ਨੇ ਆਹੋ, ਤੇ ਮੰਮੀ ਨੇ ਕਿਤੇ ਗੱਲ ਕੀਤੀ ਹੋਣੀ ਨਾ ਕਿ ਦਵਿੰਦਰ ਦੇ ਦਸਵੀਂ ਚ ਨੰਬਰ ਬੜੇ ਆਏ ਆ, ਤੇ ਅਗਲੇ ਕਹਿਣ ਦੇ ਵੀ ਇਹਨੂੰ ਪਲੱਸ ਟੂ ਕਰਾ ਕੇ ਤੇ ਆਈਲੈਟਸ ਕਰਾ ਦਿਓ ਤੇ ਅਸੀਂ ਪੈਸੇ ਲਾ ਕੇ ਤੇ ਬਾਹਰ ਲੈ ਜਾਂਗੇ।
ਹਾਂਜੀ, ਲੈ ਭਾਬੀ ਜੀ, ਜੇ ਭੈਣ ਭਰਾ ਕੋਈ ਇੰਨਾ ਕਰਦਾ ਵਾ ਫਿਰ ਪੜਾਉਣ ਦੀ ਕਿਹੜੀ ਗੱਲ ਆ, ਤੁਸੀਂ ਤਗੜੇ ਹੋ ਕੇ ਬੇਟੀ ਨੂੰ ਪੜਾਓ।
ਉਹ ਤੇ ਮੈਂ ਕਹਿਣ ਡਈ ਆ ਵੀ ਖਰੇ ਸਾਡੇ ਦਿਨ ਰੱਬ ਕਿਤੇ ਮੋੜ ਹੀ ਦਵੇ, ਇਹ ਜਾਊਗੀ ਕਿਤੇ ਕੱਲ ਨੂੰ ਮੁੰਡਾ ਵੀ ਚੱਲ ਜੂਗਾ ਮਗਰ, ਨਹੀਂ ਤੇ ਸਾਰੀ ਉਮਰ ਬਗਾਨੇ ਘਰ ਦੇ ਵਿੱਚ ਹੀ ਕੱਢ ਦਿੱਤੀ ਅਸੀਂ।
ਹਾਂ ਹਾਂ ਨਹੀਂ ਵਧੀਆ ਗੱਲ ਆ ਭਾਬੀ ਜੀ।
ਪਰ ਗੱਲ ਤੇ ਫੇਰ ਉੱਥੇ ਆਉਂਦੀ ਆ ਨਾ ਵੀ ਹੁਣ ਉਹ ਤੇ ਬੜੇ ਦਿਨਾਂ ਦੀ ਕਹਿਣ ਡਈ ਆ ਵੀ ਮੰਮੀ ਸਾਰੀਆਂ ਕੁੜੀਆਂ ਨੇ ਐਡਮਿਸ਼ਨ ਲੈ ਲਈ ਆ ਤੇ ਮੈਨੂੰ ਕਦੋਂ ਪਲੱਸ ਵਨ ਚ ਐਡਮਿਸ਼ਨ ਦਵਾਉਣੀ ਤੁਸੀਂ? ਤੇ ਗੱਲ ਫੇਰ ਉੱਥੇ ਆ ਕੇ ਪੈਸੇ ਸਾਥ ਨਹੀਂ ਦਿੰਦੇ, ਜੇਬ ਨਹੀਂ ਸਾਥ ਦਿੰਦੀ।
ਲੈ
ਲੈ ਭੂਈ ਜੀ ਵੇਖ ਲਓ, ਜਦੋਂ ਵੀ ਪੜ੍ਹਾਈ ਦੀ ਗੱਲ ਹੁੰਦੀ ਮੰਮੀ ਇਦਾਂ ਹੀ ਕਰਦੇ ਆ। ਕਿੰਨੇ ਦਿਨ ਹੋਏ ਮੇਰੇ ਨਾਲ ਦੀਆਂ ਸਾਰੀਆਂ ਨੇ ਐਡਮਿਸ਼ਨ ਕਰਵਾ ਲਈ ਆ ਤੇ ਇਹਨਾਂ ਪਤਾ ਨਹੀਂ ਮੇਰੀ ਕਦੋਂ ਕਰਾਉਣੀ। ਮੈਨੂੰ ਤੇ ਇਦਾਂ ਲੱਗਦਾ ਵਾ ਕਿ ਅੱਗੇ ਇਹਨੇ ਮੈਨੂੰ ਪੜਾਉਣਾ ਹੀ ਆ ਇਹਨਾਂ ਨੇ।
ਕਦੋਂ ਕੀ ਕਰਾਉਣੀ ਆ ਧੀਏ, ਤੂੰ ਮੈਨੂੰ ਫੋਨ ਲਾਉਂਦੀ ਆ ਐਡਮਿਸ਼ਨ ਦੀ ਗੱਲ ਸੀ ਤੇ ਮੈਂ ਤੈਨੂੰ ਪੈਸੇ ਦਿੰਦੀ ਤੇ ਤੂੰ ਐਡਮਿਸ਼ਨ ਕਰਾ, ਕੋਈ ਗੱਲ ਹੀ ਨਹੀਂ। ਆਈ ਆ ਨਾ ਮੈਂ ਦੇ ਕੇ ਜਾਊਂਗੀ, ਤੂੰ ਐਡਮਿਸ਼ਨ ਕਰਾ।
ਹਾਏ ਆ ਵੇਖਿਆ ਮੰਮੀ, ਮੇਰੀ ਭੂਆ ਜੀ ਕਿੰਨੇ ਚੰਗੇ ਆ, ਉਹਨਾਂ ਨੇ ਕਰਾਉਣੀ ਆ ਮੇਰੀ ਐਡਮਿਸ਼ਨ।
ਤਗ ਤਗੜੀ ਹੋ ਕੇ ਪੜ੍ਹ ਮੇਰੀ ਧੀ, ਪਿਓ ਦਾ ਨਾਂ ਰੋਸ਼ਨ ਕਰਨਾ।
ਨਹੀਂ ਨਹੀਂ, ਭੂਆ ਤੇਰੀ ਨੇ ਅੱਗੇ ਹੀ ਬਥੇਰਾ ਕੀਤਾ ਹੁਣ ਤੱਕ, ਹੁਣ ਨਹੀਂ ਅਸੀਂ ਉਹਦੇ ਤੇ ਜ਼ਿਆਦਾ ਬੋਝ ਪਾਉਣਾ।
ਲੈ
ਨਹੀਂ ਨਹੀਂ ਭਾਬੀ ਜੀ, ਬੋਝ ਕਾਹਦਾ, ਮੇਰੀ ਕਿਹੜੀ ਕੋਈ ਧੀ ਆ, ਮੈਂ ਤੇ ਇਹਨੂੰ ਹੀ ਪੜਾਉਣਾ ਤਗੜੀ ਹੋ ਕੇ।
ਲੈ ਵੇਖਿਆ ਮੇਰੀ ਕਿੰਨੀ ਪਿਆਰੀ ਭੂਆ।
ਨਾਲੇ
ਨਾਲੇ ਮ- ਭੂਆ ਜੀ ਮੈਨੂੰ ਏਦਾਂ ਲੱਗਦਾ ਵਾ ਵੀ ਇਹਨਾਂ ਮੈਨੂੰ ਗਾੜੀ ਪੜਾਉਣਾ ਹੀ ਨਹੀਂ ਆ ਹੁਣ ਨਾ, ਐਵੇਂ ਉਹ ਬਹਾਨੇ ਜੇ ਮਾਰੀ ਜਾਂਦੇ ਆ, ਖਰਚਾ ਹੈ ਨਹੀਂ, ਏਦਾਂ ਉਦਾਂ ਵਾ। ਕਿਉਂ ਕੀ ਗੱਲ, ਸਾਰੀਆਂ ਨੇ ਕੁੜੀਆਂ ਨੇ ਐਡਮਿਸ਼ਨ ਲੈ ਲਈ, ਮੈਂ ਕਦੋਂ ਜਾਣਾ ਸਕੂਲੇ?
ਲੈ ਇਹਨੂੰ ਤੇ ਇਹੀ ਆ ਵੀ ਖਰੇ ਸਾਡੇ ਵਿੱਚ ਵਿਤਕਰਾ ਪਾਉਂਦੇ। ਇਹ ਕਿੱਡੀ ਸਾਰੀ ਹੋਈ, ਇਹਨੂੰ ਸਮਝਾਓ ਵੀ ਇਹਨੂੰ ਘਰ ਦੇ ਹਾਲਾਤਾਂ ਦਾ ਪਤਾ ਨਹੀਂ ਆ।
ਵਿਤਕਰਾ ਨੀ ਭਾਬੀ ਜੀ, ਬੱਚੀ ਜਦੋਂ ਪੜ੍ਹਦੀ ਆ ਉਹਦਾ ਵੀ ਜੀ ਕਰਦਾ ਵੀ ਮੈਂ ਗਾੜੀ ਪੜ੍ਹਾਈ ਕਰਾਂ ਕੁੜੀਆਂ ਵੱਲ ਵੇਖ ਕੇ, ਗੱਲ ਤਾਂ ਉਹਦੀ ਵੀ ਠੀਕ ਵਾ।
ਚ- ਚੱਲ ਕੋਈ ਚੱਲ ਕੋਈ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ। ਜਦੋਂ ਮੈਂ ਬਾਹਰ ਚਲ ਗਈ ਨਾ, ਫਿਰ ਭੂਆ ਜੀ ਦੇ ਮੈਂ ਸਾਰੇ ਪੈਸੇ ਦੇ ਦੇਣੇ ਆ ਹਨਾ, ਪੜ੍ਹਾਈ ਕਰੂੰਗੀ ਤੇ ਫਿਰ ਮੈਂ ਪੈਸੇ ਮੋੜ ਦੂੰ ਭੂਆ ਦੇ।
ਲੈ
ਫਿਰ ਮੈਂ ਲਿਖ ਕੇ ਰੱਖ ਲਾਂ ਵੀ ਕਿੰਨੇ ਕੁ ਦਿੱਤੇ ਤੈਨੂੰ।
ਲੈ ਲਓ ਭੂਈ ਜੀ, ਲੈ ਲਓ।
ਲੈ ਲੈ, ਮੈਂ ਮੈਨੂੰ ਮੇਰੇ ਸਿਰ ਤੇ ਨਾ ਕਹੀਂ, ਆਪਣੇ ਪਾਪਾ ਨਾਲ ਸਲਾਹ ਕਰੀ
ਚੱਲ ਮੈਂ ਚਾਹ ਲਿਆ ਦਾਂ।
ਕੋਈ ਨੀ ਪਾਪਾ ਨੂੰ ਮੈਂ ਆਪੇ ਮਨਾ ਲੈਣਾ ਇਹਦੇ ਨੂੰ।
ਜਿੱਦਾਂ ਕਹਿਣਗੇ। ਚਾਹ ਨਹੀਂ ਲੈ ਕੇ ਆਈ ਤੇ ਵੇਖ ਲੈ ਉੱਥੇ ਕੰਨ ਲਾ ਕੇ ਗੱਲਾਂ ਸੁਣਦੀ, ਘੰਟਾ ਹੋ ਗਿਆ ਚਾਹ ਬਣਾਉਣ ਗਈ ਆ।
ਲੈ ਮੰਮੀ ਚਾਹ ਬਣ ਗਈ ਆ, ਮੈਂ ਹੁਣੇ ਲੈ ਕੇ ਆਈ।
ਕੋਈ ਨੀ ਹੁਣੇ ਲੈ ਆਉਂਦੀ ਮੈਨੂੰ।
ਇੰਨੇ ਨਾ ਇੰਨੇ ਹੁਣ ਫੁੱਲ ਜਾਣਾ। ਪਰ ਦੀਦੀ ਤੁਸੀਂ ਅੱਜ ਤੱਕ ਬੜਾ ਹੀ ਸਾਥ ਦਿੱਤਾ ਵਾ, ਮੇਰਾ ਜੀ ਨਹੀਂ ਕਰਦਾ ਹੁਣ, ਚੰਗਾ ਜਿਹਾ ਨਹੀਂ ਲੱਗਦਾ ਤੁਹਾਡੇ ਤੇ ਬੋਝ ਪਾਉਣ ਨੂੰ ਏਦਾਂ।
ਚੰਗਾ ਕਰਦਾ ਭਾਬੀ ਜੀ, ਮੇਰੀ ਗੱਲ ਸੁਣੋ, ਮੇਰੀ ਕਿਹੜੀ ਕੋਈ ਧੀ ਆ, ਅਸੀਂ ਇਹਦੀਆਂ ਰੀਝਾਂ ਪੂਰੀਆਂ ਕਰਨੀਆਂ ਵਾ।
ਗੱਲ ਤੇ ਤੁਹਾਡੀ ਠੀਕ ਆ, ਫਿਰ ਵੀ ਆਂਦੇ ਹੁੰਦੇ ਧੀਆਂ ਨੂੰ ਦੇਣਾ ਚਾਹੀਦਾ, ਲੈਣਾ ਨਹੀਂ ਚਾਹੀਦਾ।
ਨਹੀਂ ਕੋਈ ਨੀ, ਇਹਨਾਂ ਦਿੱਤਾ ਕੀਤਾ ਰੱਬ ਨੇ ਸਾਨੂੰ ਕਿੰਨਾ ਕੁ ਦੇਣਾ ਹੋਰ, ਜੇ ਅਸੀਂ ਪੁੰਨ ਦਾਨ ਕਰਾਂਗੇ ਆਪਣੀ ਧੀ ਸਮਝ ਕੇ ਤੇ ਰੱਬ ਨੇ ਸਾਨੂੰ ਬਥੇਰਾ ਦਿੱਤਾ ਅੱਗੇ ਵੀ, ਗਾੜੀ ਬਥੇਰਾ ਦੇਣ ਡਿਆ ਪਰਮਾਤਮਾ।
ਆ ਲਓ ਮੰਮੀ ਚਾਹ। ਦਾਦੀ ਨੂੰ ਚਾਹ ਦੇ ਦਾਂ?
ਦੇ ਕੇ ਆਓ। ਓਦਾਂ ਇਹ ਆ ਵੀ ਕੰਮ ਮੈਂ ਸਾਰਾ ਸਿਖਾਲਤਾ, ਕੰਮ ਨੂੰ ਐ ਟ੍ਰੇਨ ਆ।
ਵਧੀਆ ਵਾ, ਸਰੀਰ ਕਿੱਡਾ ਸੋਹਣਾ, ਗੁਗਲੀ ਮੁਗਲੀ ਜੀ ਬਹੁਤ ਸੋਹਣੀ ਲੱਗਦੀ ਆ।
ਨਿੱਕੀ ਹੁੰਦੀ ਇੰਨੀ ਮੋਟੀ ਸੀ ਤੇ ਮੈਂ ਇਹਦਾ ਦਹੀਂ ਦੁੱਧ ਬੰਦ ਕਰ ਛੱਡਿਆ ਕਿੰਨਾ ਚਿਰ।
ਨਾ ਭਾਬੀ ਜੀ, ਖਾਣ ਨੂੰ ਫੁੱਲ ਭਰਤੀ ਰੱਖੋ ਕੁੜੀ ਦੀ।
ਨਾ ਨਾ, ਛੋਟੇ ਹੁੰਦਿਆਂ ਦੀ ਸਿਹਤ ਵੇਖੀ ਸੀ
ਗਾਂ ਗਾਂ ਪੜ੍ਹਾਈਆਂ ਤੇ ਪਤਾ ਕਿੰਨਾ ਬੋਝ ਆ, ਇਹਨੇ ਸੁੱਕ ਕੇ ਤੀਲਾ ਜਾਣਾ ਵੇਖਿਓ ਜਦੋਂ ਗਾਂ ਗਾਂ ਪੜ੍ਹਾਈ ਦਾ ਬੋਝ ਕੀ ਪੜਿਆ।
ਕਿਤੇ ਨੀ ਤੀਲਾ ਹੋ ਚੱਲੀ ਆ, ਦੁੱਧ ਦੱਧ ਬੰਦ ਕੀਤਾ, ਪਤਲੀਆਂ ਕੁੜੀਆਂ ਸੋਹਣੀਆਂ ਲੱਗਦੀਆਂ।
ਲੈ, ਭੂਈ ਵੇਖ ਰਾਤ ਨੂੰ ਨਾ ਗੌਰਵ ਵੀਰ ਜੀ ਨੂੰ ਗਲਾਸ ਭਰ ਕੇ ਦੁੱਧ ਦਾ ਦੇ ਦਿੰਦੇ। ਜਦੋਂ ਮੈਂ ਮੰਗਦੀ ਆ ਪਤਾ ਕੀ ਕਹਿੰਦੇ ਆ? ਲੈ ਤੂੰ ਨਾ ਪੀਆ ਕਰ, ਤੂੰ ਮੋਟੀ ਹੋ ਜਾਣਾ ਵਾ।
ਤੇ ਹੋ ਜਾਣਾ ਵਾ ਕਿ ਅਸੀਂ ਤੇ ਮਹਾਂ ਪਤਲੀ ਕੀਤੀ ਹੈ।
ਲੈ ਓਦਾਂ ਸੋਹਣਾ ਲੱਗਦਾ ਨਾ ਸਰੀਰ ਹਨਾ।
ਸੋਹਣਾ ਲੱਗਦਾ ਸਰੀਰ।
ਆਹੋ ਇਹ ਐਵੇਂ ਕਰਦੇ ਭੂਆ ਜੀ ਨਾਲੇ ਇੱਕ ਗੱਲ ਕਹਿ ਜੋ, ਭੂਆ ਜੀ, ਨਾਲੇ ਇੱਕ ਗੱਲ ਮੰਮੀ ਨੂੰ ਕਹਿ ਦਿਓ, ਜਿਹੜੇ ਤੁਸੀਂ ਸੂਟ ਲਿਆਂਦੇ ਨਾ ਵੀਰ ਜੀ ਨੇ ਘੱਲੇ ਮੇਰੇ ਕੋਲ, ਅਰਸ਼ ਵੀਰ ਜੀ ਨੇ, ਇਹਨਾਂ ਕੋਲ ਸਵਾ ਦਿਓ।
ਹੁਣ ਭੂਆ ਪਤਲੀ ਆ ਤੇ ਸਾਰੇ ਪਤਲੀ ਕਹਿੰਦੇ ਆ। ਚਲੋ ਭੂਆ ਦੀ ਤੇ ਭਤੀ ਸਹੀ।
ਇਹ ਸਵਾ ਕੇ ਨਹੀਂ ਦਿੰਦੇ, ਮੈਨੂੰ ਪਤਾ ਨਾ।
ਲੈ ਮੈਂ ਤੇ ਵੇਚ ਲੈਣੀ ਆ।
ਵੀ ਤੇ ਪਤਾ ਕੀ ਆਂਦੇ, ਕਿਸੇ ਨੂੰ ਲੱਗ ਜਾਣਗੇ, ਆਂਦੇ ਨਹੀਂ ਹੁੰਦੇ ਤੁਸੀਂ।
ਤੇ ਵਰਤੇ ਵੀ ਤੇ ਜਾਂਦੇ ਹੀ ਆ ਘਰ ਲੀੜਾ ਹੋਵੇ ਤੇ ਥੋੜੇ ਸੂਟ ਆ ਤੇਰੇ।
ਲੱਗ ਕੋ ਜਾਣਗੇ, ਲੱਗ ਕੋ ਜਾਣਗੇ, ਕੋਈ ਨਹੀਂ ਮੈਂ ਸਵਾ ਕੇ ਦਊਂਗੀ।
ਨਾਲੇ ਭੂਆ ਨੇ ਜਿਹੜੇ ਨਾਲੇ ਭੂਆ ਜੀ ਜਿਹੜੇ ਪੈਸੇ ਦੇ ਕੇ ਜਾਣੇ।
ਮੈਂ ਸਵਾਈ ਦੇ ਕੇ ਜਾਊਂਗੀ ਨਾ, ਤੂੰ ਸੁਣੇ ਸੂਟ ਹੁਣੇ ਸੀਨੇ ਦੇ ਕੇ ਆ।
ਲੈ ਭੂਈ ਮੇਰੇ ਸਵਾਈ ਵੀ ਦੇ ਦੇਣੀ ਆ। ਭੂਆ ਜੀ, ਜਿਹੜੇ ਮੈਨੂੰ ਪੈਸੇ ਦੇ ਕੇ ਜਾਣੇ ਮੈਨੂੰ ਦਿਓ, ਮੈਂ ਆਪਣੀ ਗੋਲਕ ਚ ਪਾਉਣ ਡਈ ਆ, ਬੜੇ ਕਰਨੇ ਆ।
ਹਾਏ ਰੱਬਾ, ਤੈਨੂੰ ਪਤਾ ਵੀ ਉਹਨੇ ਪੈਸੇ ਦੇ ਕੇ ਜਾਣੇ ਆ। ਗੋਲਕ ਚ ਪਾ ਲਾ ਪਹਿਲਾਂ ਛੇਤੀ ਨਾਲ। ਗੋਲਕ ਇੱਕੋ ਹੀ ਆ ਤੇਰਾ, ਢਿੱਡ ਹੀ ਆ, ਇਹਦੇ ਚ ਹੀ ਪੈ ਜਾਣ ਤੇ ਬਸ ਨਹੀਂ, ਇਹੋ ਹੀ ਨਹੀਂ ਭਰਦਾ।
ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ। ਮੰਮਾ ਨਾਲ ਗੱਲ ਕਰਨੀ ਆ, ਮੈਂ ਕਰਾਉਣੀ ਆ। ਮੰਮਾ, ਪਾਪਾ ਦੇ ਦੋਸਤ ਦਾ ਫੋਨ ਆਉਣ ਡਿਆ ਜੇ, ਪਤਾ ਨੀ ਕੀ ਕਹਿੰਦੇ ਆ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਕਦੋਂ, ਕਿੱਥੇ? ਹਾਏ ਹਾਏ, ਕਿੰਨੀ ਕਾ ਘਰ ਲੈ ਕੇ ਆਉਂਦੇ?
ਮੰਮਾ, ਕੀ ਹੋਇਆ ਵਾ?
ਕੌਣ? ਗੌਰਵ ਆ? ਚਲੋ ਠੀਕ ਆ।
ਮੰਮੀ, ਕਿਹਦਾ ਫੋਨ ਸੀ? ਕੀ ਹੋਇਆ ਵਾ?
ਕਿਹਦਾ ਫੋਨ ਭਾਬੀ ਜੀ?
ਗੌਰਵ ਗੌਰਵ ਕਹਿਣ ਡੇ ਤੁਸੀਂ, ਗੌਰਵ ਕਿਹਨੂੰ ਲੈ ਕੇ ਆਉਣ ਡਿਆ ਭੂਈ?
ਕੀ ਹੈ ਭਾਬੀ, ਚੁੱਪ ਕਿਉਂ ਕਰ ਗਏ ਜੇ?
ਨਹੀਂ, ਤੇਰੇ ਵੀਰ ਦੇ ਨਾ ਗੋਡੇ ਤੇ ਸੱਟ ਲੱਗ ਗਈ ਥੋੜੀ ਜਿਹੀ।
ਹਾਏ, ਮੇਰੇ ਪਾਪਾ ਨੂੰ ਸੱਟ ਲੱਗ ਗਈ ਆ। ਮੰਮਾ, ਜ਼ਿਆਦੀ ਤੇ ਨਹੀਂ ਲੱਗੀ?
ਕਿ ਜ਼ਿਆਦਾ ਤਾਂ ਨਹੀਂ ਲੱਗੀ?
ਮੰਮਾ, ਦੱਸ ਦੇ ਕਿਉਂ ਨਹੀਂ ਪਾਪਾ ਨੂੰ ਕੀ ਹੋਇਆ ਵਾ?
ਮੈਨੂੰ ਤਾਂ ਕਿਹਾ ਵੀ ਇੰਨੀ ਨਹੀਂ ਲੱਗੀ, ਗੌਰਵ ਨੂੰ ਫੋਨ ਲਾਇਆ ਸੀ, ਉਹ ਲੈਣ ਗਿਆ ਵਾ।
ਧੀਏ ਚੁੱਪ ਕਰ ਜਾ, ਪਾਣੀ ਦਾ ਗਲਾਸ ਲੈ ਕੇ ਆ ਭੱਜ ਕੇ ਮੰਮਾ ਵਾਸਤੇ, ਜਾਂ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਆ।
ਚੁੱਪ ਕਰ ਜਾ, ਗਾੜੀ ਤੇ ਹੁਣ ਰੱਬ ਹੀ ਜਾਣੇ।
ਹੌਸਲਾ ਰੱਖੋ ਭਾਬੀ ਜੀ।
ਹਾਏ, ਅਸੀਂ ਤੇ ਉਹਦੇ ਸਿਰ ਤੇ ਬੈਠੇ ਸਾਰੇ ਜਾਣੇ, ਗੋਰਾ ਹੀ ਲੈ ਕੇ ਆਉਂਦਿਆ।
ਕੌਣ ਲੈ ਕੇ ਆਉਣ ਡਿਆ ਵਾ? ਜ਼ਿਆਦਾ ਤੇ ਨਹੀਂ ਸੱਟ?
ਨਹੀਂ ਕਹਿੰਦੇ ਉਹ ਤਾਂ ਇੰਨੀ ਨਹੀਂ, ਪਰ ਗੋਡੇ ਤੇ ਆ ਜੇ ਹੁਣ ਰੈਸਟ ਹੋਣੀ ਆ। ਹਾਏ, ਅਸੀਂ ਤੇ ਉਹਦੇ ਸਿਰ ਤੇ ਆ ਸਾਰਾ ਟੱਬਰ।
ਮੰਮੀ, ਪਾਣੀ ਪੀ ਲਓ। ਮੰਮੀ, ਪਾਪਾ ਨੂੰ ਜ਼ਿਆਦਾ ਸੱਟ ਤੇ ਨੀ ਲੱਗੀ?
ਕੋਈ ਨਹੀਂ ਪੁੱਤ, ਜ਼ਿਆਦਾ ਨਹੀਂ ਲੱਗੀ, ਗੌਰਵ ਲੈ ਕੇ ਆਉਣ ਡਿਆ ਵਾ। ਰੋ ਨਾ ਮੇਰੀ ਧੀ, ਰੋ ਨਾ, ਇੱਥੇ ਬਹਿ ਜਾ, ਆ ਜਾ ਮੇਰੇ ਲਾਗੇ।
ਧਿਆਨ ਨਾਲ ਵੇਖਿਓ ਮੰਮੀ।
ਆ ਗਏ ਹੋ? ਆ ਗਏ।
ਹੂੰ।
ਦਵਿੰਦਰ, ਪਾਣੀ ਲਿਆ।
ਵੇ ਕੀ ਹੋਇਆ ਵਾ?
ਉਹ ਕੁਛ ਨਹੀਂ ਵੀ ਦੱਸਦੇ ਆ।
ਉਹ ਸੱਟ ਲੱਗ ਗਈ ਆ ਥੋੜੀ ਜੀ।
ਮੈਂ ਤਾਂ ਤੇ ਕੰਮ ਵੀ ਤੇਰੇ ਸਿਰ ਤੇ ਆ ਗਏ।
ਅੰਦਰ ਆ ਜਾਓ।
ਮੇਰੇ ਸਿਰ ਤੇ ਕੰਮ ਹੁਣ ਮੈਂ ਕਰਾਂ, ਸੱਟ ਪੁੱਛ ਕੇ ਲੱਗਦੀ ਆ।
ਜਿਆਦੀ ਤੇ ਨਹੀਂ ਆ?
ਪਤਾ ਨਹੀਂ ਹੁਣ ਤੇ ਉੱਤੋਂ ਤੇ ਛਿੱਲਿਆ ਗਿਆ, ਹੁਣ ਵਿੱਚੋਂ ਕੀ ਲੱਗਾ ਵਾ।
ਤੇ ਲੈ ਕੇ ਆਇਆ ਤੇ ਉੱਥੋਂ ਪੱਟੀ ਕਰਾ ਕੇ ਲਿਆਉਂਦਾ।
ਮੈਨੂੰ ਲੱਗਦਾ ਪੱਥਰ ਜਾਂ
ਹਾਂ,
ਓਹੋ, ਗਏ ਸੀ ਡਾਕਟਰ ਦੀ ਦੁਕਾਨ ਤੇ, ਦੁਕਾਨ ਹੀ ਬੰਦ ਸੀ ਦੁਪਹਿਰੇ, ਤੁਹਾਨੂੰ ਪਤਾ ਡਾਕਟਰ ਬੰਦ ਬੁੰਦ ਕਰ ਜਾਂਦੇ
ਕੱਪੜਾ ਲੈ ਕੇ ਆ।
ਹਨਾ।
ਕਰਮਾਂ ਦੇ ਵਿੱਚ ਅੰਤਰਾ।
ਪੱਥਰ ਜਿਹਾ ਖੁੱਭਿਆ ਜਿੱਦਾਂ ਵਿੱਚ।
ਕਿ- ਕੋਈ ਕੁੱਤਾ ਕੱਤਾ ਗਾੜੀ ਆ ਗਿਆ ਵਾ?
ਮੰਮੀ, ਆਹ ਬੰਦ ਪਾਪਾ ਦੇ।
ਨਹੀਂ ਨਹੀਂ, ਕੰਮ ਤੇ ਲੱਗੀ ਏ ਸੱਟ।